ਹਾਂਜੀ ਵੀਰੋ, ਆ ਯਾਰ ਵਿਸ਼ਵਜੀਤ ਪਹਿਲੋਂ ਤੇ ਬੜੀਆਂ ਬੜ੍ਹਕਾਂ ਮਾਰਦਾ ਸੀ ਤੇ ਇਹਨੂੰ ਵਿਊ ਵਾਹਵਾ ਆਉਂਦੇ ਸੀ ਤੇ ਪੰਪ ਵੀ ਲੋਕੀ ਬੜਾ ਦਿੰਦੇ ਸੀ ਇਹਨੂੰ। ਤੇ ਹੁਣ ਵਿਚਾਰਾ ਅੰਦਰ ਹੋ ਗਿਆ ਤੇ ਹੁਣ ਕੋਈ ਇਹਦੇ ਨਾਲ ਨਹੀਂ ਖੜ੍ਹਾ, ਕੋਈ ਇਹਦੀ ਸਪੋਰਟ ਨਹੀਂ ਕਰ ਰਿਹਾ, ਕੋਈ ਇਹਦੇ ਬਾਰੇ ਕਮੈਂਟ ਨਹੀਂ ਕਰ ਰਿਹਾ ਤੇ ਸਾਰੇ ਚੁੱਪ ਬੈਠੇ ਆ ਯਾਰ। ਇੱਕ ਤੇ ਇਹਨੂੰ ਖੁਦ ਚਾਹੀਦਾ ਸੀ ਪਹਿਲੋਂ ਭਾਈ ਚਾਦਰ ਵੇਖ ਕੇ ਪੈਰ ਪਸਾਰਦਾ, ਤੇ ਦੂਜੇ ਜਿਹੜੇ ਪੰਪ ਦੇਣ ਵਾਲੇ ਵੀਰ, ਉਹਨਾਂ ਨੂੰ ਵੀ ਚਾਹੀਦਾ ਯਾਰ ਪੰਪ ਘੱਟ ਦਿਆ ਕਰੋ ਬੰਦੇ ਨੂੰ ਨਾ, ਪੰਪ ਮਾਰ ਜਾਂਦੇ ਆ, ਪੰਪ ਨੁਕਸਾਨ ਕਰ ਜਾਂਦੇ ਬੰਦੇ ਦਾ, ਪੰਪ ਨੁਕਸਾਨ ਕਰ ਜਾਂਦੇ ਆ। ਤੇ ਪੰਪ ਨੁਕਸਾਨ ਕਰ ਗਿਆ ਤੇ ਹੁਣ ਵਿਚਾਰਾ ਅੰਦਰ ਬੈਠਾ ਤੇ ਮੇਰੇ ਖਿਆਲ ਜਿਸ ਹਿਸਾਬ ਨਾਲ ਲੱਗਦਾ ਘਰੋਂ ਵੀ ਵਿਚਾਰਾ ਮੇਰੇ ਵਾਂਗੂ ਮਾਤੜ ਈ ਆ ਤੇ ਪਿੱਛੇ ਕੋਈ ਸਪੋਰਟ ਵੀ ਹੈ ਨਹੀਂ। ਤੇ ਜਿਹੜੇ ਪੇਜਾਂ ਵਾਲੇ ਸੀ, ਉਹਨਾਂ ਨੂੰ ਬਕਵਾਸ ਵੰਨ ਸੁਵੰਨੀ ਚਾਹੀਦੀ ਹੁੰਦੀ ਆ, ਫੁਕਰੀਆਂ ਚਾਹੀਦੀਆਂ ਹੁੰਦੀਆਂ ਵਿਊ ਲੈਣ ਵਾਸਤੇ, ਤੇ ਉਹ ਵਿਊ ਲੈ ਗਏ ਤੇ ਇਹਨੂੰ ਫਸਾ ਗਏ। ਇਹਦੇ ਵਾਸਤੇ ਹੁਣ ਕੋਈ ਨਹੀਂ ਖੜ੍ਹਾ ਯਾਰ, ਇਹਨੂੰ ਬਾਹਰ ਕਢਾ ਲਓ, ਨਹੀਂ ਤੇ ਵਿਚਾਰਾ ਇਹਦੇ ਤੱਪੜ ਰੁਲ ਜਾਣੇ ਆ, ਇਹਦੇ ਤੱਪੜ ਰੁਲ ਜਾਣੇ ਆ। ਇਹਨੇ ਬਾਅਦ ਚ ਵਿਚਾਰੇ ਨੇ ਵੀਡੀਓ ਤੇ ਕੀ ਬਣਾਉਣੀ, ਵੀਡੀਓ 'ਚ ਫੁਕਰੀਆਂ ਤੇ ਕੀ ਮਾਰਨੀਆਂ, ਇਹਨੇ ਵਿਚਾਰੇ ਨੇ ਫੋਟੋ ਖਿਚਵਾਉਣ ਜੋਗੇ ਵੀ ਨਹੀਂ ਰਹਿਣਾ, ਹੈ ਨਾ? ਜਿਹੜਾ ਕਿਹੜਾ ਬੰਦਾ ਸਰਕਾਰਾਂ ਨੂੰ ਸਿੱਧਾ ਹੋ ਪੈਂਦਾ ਯਾਰ, ਤੁਸੀਂ ਸਰਕਾਰ ਨੂੰ ਪ੍ਰੋਪਰ ਤਰੀਕੇ ਨਾਲ ਗੱਲ ਕਰੋ, ਜਿਹੜਾ ਮੁੱਦਾ ਆ ਲੈ ਕੇ ਜਾਓ, ਜਿੱਥੇ ਤੁਹਾਡੀ ਨਹੀਂ ਮੰਨੀ ਜਾਂਦੀ ਉੱਥੇ ਤੁਸੀਂ ਜਨਤਾ ਨੂੰ ਕਹੋ ਵੀ ਇੱਥੇ ਸਾਡੀ ਐ ਬੰਦੇ ਨੇ ਨਹੀਂ ਮੰਨੀ, ਐ ਬੰਦੇ ਨੇ ਪੈਸੇ ਮੰਗੇ, ਐ ਬੰਦੇ ਨੇ ਮਤਲਬ ਸਾਥ ਨਹੀਂ ਦਿੱਤਾ। ਸਿਰਫ ਬਣਾ ਕੇ ਕੈਮਰਾ ਚਾਲੂ ਕਰਕੇ ਕਿਸੇ ਪੇਜ ਤੇ ਵੀਡੀਓ ਬਣਾ ਕੇ, ਪੇਜਾਂ ਵਾਲਿਆਂ ਦੇ ਪੈਸੇ, ਪੇਜਾਂ ਵਾਲੇ ਤੇ 8-8, 10-10 ਲੱਖ ਰੁਪਈਆ ਕਮਾਉਣ ਡਏ ਆ। ਔਰ ਅਵਤਾਰ ਰਾਏ ਵਰਗਾ, ਬਰਾਊਨ ਕੁੜੀ, ਹੋਰ ਪਤਾ ਨਹੀਂ ਕਿੰਨੇ ਹੀ ਆ, ਪਤਾ ਨਹੀਂ ਕਿੰਨੇ ਹੀ ਜਿਹੜੇ ਪੇਜਾਂ ਤੋਂ ਡਰਾਮੇ ਕਰ ਕਰ ਪੈਸੇ ਕਮਾਉਣ ਡਏ, ਪਤਾ ਹੀ ਨਹੀਂ ਕਿੰਨੇ, ਤੇ ਸਮਾਜ ਨੂੰ ਦੂਸ਼ਿਤ ਕਰ ਰਹੇ, ਸਮਾਜ 'ਚ ਗੰਦ ਪਾ ਰਹੇ ਹੈਂ। ਤੇ ਯਾਰ ਕੋਈ ਇਹਦੀ ਸਪੋਰਟ ਕਰੋ ਇਹਨੂੰ ਵਿਚਾਰੇ, ਗਰੀਬ ਘਰ ਦਾ ਮੁੰਡਾ, ਇਹਨੂੰ ਬਾਹਰ ਕਢਾ ਦਿਓ ਜਾਂ ਸਰਕਾਰ ਹੀ ਇੱਥੇ ਰਹਿਮ ਕਰੇ ਯਾਰ। ਵਿਚਾਰਾ ਮੈਨੂੰ ਤੇ ਲੱਗਦਾ ਵੀ ਇਹ ਨਾ ਹੋਵੇ ਵਿਚਾਰੇ ਦੀ ਜ਼ਿੰਦਗੀ ਡਿਸਟਰਬ ਹੋ ਜਾਏ। ਤੇ ਬਾਕੀ ਵੀਰੋ, ਬੋਲਣ ਲੱਗੇ ਪਹਿਲੋਂ ਵੇਖਿਆ ਕਰੋ, ਇਹ ਪੇਜਾਂ ਵਾਲਿਆਂ ਦੇ ਪਿੱਛੇ ਨਾ ਪਿਆ ਕਰੋ। ਪੇਜਾਂ ਵਾਲਿਆਂ ਨੇ ਤਾਂ ਵਿਊ ਚਾਹੀਦੇ ਆ ਤੇ 8-10 ਲੱਖ ਰੁਪਈਆ ਆਉਂਦਾ, ਬਾਅਦ ਚੋਂ ਐਸ਼ ਲੈਂਦੇ ਘੁੰਮਦੇ ਆ, ਤੇ ਜਿਹੜਾ ਫਾਲਤੂ ਭੌਂਕਦਾ ਉਹ ਬਾਅਦ ਚ ਰਗੜਿਆ ਜਾਂਦਾ ਆ।